ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸੋ ਅਕਸਰ ਆਪਾਂ ਲੌਂਗ ਹੋਲ ਦੇ ਬਲੌਗ ਤੇ ਦੇਖੇ ਹੋਣਗੇ ਤੇ ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਡੰਪ ਟਰੱਕ, ਜਿਹਨਾਂ ਨੂੰ ਕਹਿ ਦਿੰਦੇ ਆ ਮਿੱਟੀ ਵਾਲੇ ਟਰੱਕ, ਲੁੱਕ ਵਾਲੇ ਟਰੱਕ, ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਅਮਰੀਕਾ ਦੇ ਵਿੱਚ ਕਿੱਦਾਂ ਕੰਮ ਹੁੰਦਾ ਆ, ਅੱਜ ਆਪਾਂ ਤੁਹਾਨੂੰ ਵਿਖਾਵਾਂਗੇ। ਪੂਰਾ ਬਲੌਗ ਆਪਾਂ YouTube ਤੇ ਪਾਵਾਂਗੇ ਤੇ ਇਹ ਪੂਰਾ ਬਲੌਗ ਆਪਾਂ ਸ਼ੂਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਵਿੱਚ ਆ ਆਪਣੇ ਗਲਾਸਿਸ, ਠੀਕ ਆ। ਹੁਣ ਤੁਸੀਂ ਕਹੋਗੇ ਕਿ ਇਹਦੇ ਵਿੱਚ ਕਿੱਦਾਂ ਮਤਲਬ ਰਿਕਾਰਡ ਹੋਊਗਾ? ਇਹਦੇ ਵਿੱਚ ਹੀ ਕੈਮਰਾ ਆ, ਇਹਦੇ ਵਿੱਚ ਹੀ ਮਾਈਕ ਲੱਗੇ ਹੋਏ ਆ। ਸਾਰਾ ਬਲੌਗ ਆਪਾਂ ਇਹਦੇ ਨਾਲ ਹੀ ਬਣਾਉਣਾ ਆ। ਜਿੰਨੀ ਵੀ ਅੱਗੇ ਵੀਡੀਓ ਆਪਾਂ ਬਣਾਉਣੀ ਆ, ਇਹਦੇ ਨਾਲ ਹੀ ਬਣਾਉਣੀ ਆ। ਓਕੇ, ਸੋ ਸਬਸਕ੍ਰਾਈਬ ਕਰ ਦਿਓ ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਠੀਕ ਆ। ਤੇ ਹੁਣ ਆਪਣੇ ਆ ਤੇ ਹੁਣ ਆਹ ਜਿੰਨਾ ਵੀ ਤੁਸੀਂ ਵਿਊ ਦੇਖ ਰਹੇ ਹੋ, ਇਹ ਸਾਰਾ ਇਹਦੇ ਵਿੱਚ ਹੀ ਰਿਕਾਰਡ ਹੋ ਰਿਹਾ, ਜਿਹੜੇ ਮੈਂ ਗਲਾਸਿਸ ਅੱਖਾਂ ਉੱਤੇ ਲਾਏ ਆ। ਇਹ ਹੈਗਾ ਆ ਆਪਣੇ ਪਲਾਂਟ ਹੀ ਕਹਿੰਦੇ ਆ ਇਹਨੂੰ ਇੱਥੇ। ਤੇ ਇੱਥੇ ਆਪਾਂ ਸਾਰਾ ਜਿਹੜਾ ਮਟੀਰੀਅਲ ਹੁੰਦਾ ਆ, ਤੁਹਾਨੂੰ ਮੈਂ ਦਿਖਾਊਂਗਾ ਕਿਹੜਾ ਮਟੀਰੀਅਲ, ਆਪਣੇ ਕੰਮ ਕੀ ਆ, ਠੀਕ ਆ। ਆਪਾਂ ਚਲਾਈਦਾ ਹੈਗਾ ਛੋਟਾ ਟਰੱਕ, ਜਿਹਨੂੰ ਇੰਡੀਆ ਵਿੱਚ ਆਪਣੇ ਕਹਿ ਦਿੰਦੇ ਆ ਡੰਪ ਟਰੱਕ ਵੀ ਕਹਿ ਦਿੰਦੇ ਆ, ਛੋਟਾ ਟਰੱਕ ਵੀ ਕਹਿ ਦਿੰਦੇ ਆ, ਭਾਵੇਂ ਟਾਇਰਾਂ ਦੇ ਹਿਸਾਬ ਨਾਲ ਵੀ ਕਹਿ ਦਿੰਦੇ। ਹੁਣ ਇੰਡੀਆ ਤੇ ਆਪਾਂ ਚਲੋ ਇਹ ਕੰਮ ਨਹੀਂ ਕੀਤਾ, ਉਰੇ ਆ ਕੇ ਸਾਨੂੰ ਕਰਨਾ ਪਿਆ। ਕੰਮ ਵੀ ਵਧੀਆ, ਇੰਜੋਏ ਵੀ ਹੋ ਜਾਂਦਾ ਹੈ ਤੇ ਕੰਮ ਵੀ ਵਧੀਆ ਆਪਣਾ। ਤੇ ਪਹਿਲਾਂ ਆਪਾਂ ਲੌਂਗ ਤੇ ਡਰਾਈਵਿੰਗ ਕਰਦੇ ਸੀ, ਪਰ ਉਹਦੇ ਵਿੱਚ ਤਿੰਨ ਤਿੰਨ ਦੋ ਦੋ ਦਿਨ ਬਾਹਰ ਘਰੋਂ ਰਹਿਣਾ ਪੈਂਦਾ ਸੀ। ਇਹਦੇ ਵਿੱਚ ਆਪਾਂ ਸ਼ਾਮਾਂ ਨੂੰ ਘਰੇ ਚਲ ਜੀਦਾ। ਤੇ ਇਹਦੇ ਵਿੱਚ ਘੰਟਿਆਂ ਦੇ ਹਿਸਾਬ ਨਾਲ ਪੈਸੇ ਆ, ਉਹਦੇ ਵਿੱਚ ਮਾਈਲਸ ਦੇ ਹਿਸਾਬ ਨਾਲ ਪੈਸੇ ਸੀਗੇ। ਤੇ ਚਲੋ ਆਪਾਂ ਆਪਣਾ ਬਲੌਗ ਸਟਾਰਟ ਕਰਦੇ ਹਾਂ। ਆਪਾਂ ਤੁਹਾਨੂੰ ਦਿਖਾਵਾਂਗੇ ਇੱਥੋਂ ਆਪਾਂ ਜਿਹੜਾ ਮਟੀਰੀਅਲ ਇੱਥੇ ਮੈਂ ਡੰਪ ਕੀਤਾ ਆ, ਸਾਹਮਣੇ ਮਟੀਰੀਅਲ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮੈਂ ਡੰਪ ਕੀਤਾ ਆ। ਤੇ ਇਹ ਆਪਾਂ ਕਿੱਥੋਂ ਪੱਟਿਆ ਆ ਤੇ ਕੀ ਕੰਮ ਆ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਓਕੇ ਜੀ। ਅੱਜ ਲਿਵਰਮੋਰ, ਕੈਲੀਫੋਰਨੀਆ ਦੀ ਇੱਕ ਸਿਟੀ ਹੈ ਲਿਵਰਮੋਰ, ਉੱਥੇ ਪਹੁੰਚੇ ਆ। ਤੇ ਅੱਜ ਹੈਗਾ ਆ ਆਪਣੇ ਕੰਮ ਸਾਡਾ ਇੱਥੇ ਹੈਗਾ ਗ੍ਰਾਈਂਡਿੰਗ ਦਾ। ਗ੍ਰਾਈਂਡਿੰਗ ਮਤਲਬ ਆਪਾਂ ਸੜਕਾਂ ਜਿਹੜੀਆਂ ਪੁਰਾਣੀਆਂ ਉਹ ਪੱਟ ਪੱਟ ਕੇ ਮਟੀਰੀਅਲ ਆ ਬਾਕਸਾਂ ਦੇ ਵਿੱਚ ਸੁੱਟਣਾ ਤੇ ਉਸ ਤੋਂ ਬਾਅਦ ਆਪਾਂ ਇਹ ਜਾ ਕੇ ਡੰਪ ਕਰ ਦੇਣਾ ਤੇ ਉਹਨੂੰ ਰੀਸਾਈਕਲ ਕਰਕੇ ਨਵੇਂ ਸਿਰ ਤੋਂ ਲੁੱਕ ਬਣਨੀ, ਠੀਕ ਆ। ਸੋ ਅੱਜ ਆਪਾਂ ਬਣਾ ਰਹੇ ਹੈਗੇ ਆ ਵੀਡੀਓ ਆਪਣੇ ਨਵੇਂ ਆਪਣੇ ਰੇਬਨ ਦੇ ਮੈਟਾ ਗਲਾਸਿਸ ਮੰਗਵਾਏ, ਜਿਹੜੇ ਸਾਨੂੰ ਪੈ ਗਏ $450 ਦੇ। ਆਪਾਂ ਇਹਦੇ ਉੱਤੇ ਅਲੱਗ ਤੋਂ ਇੱਕ ਸਪੈਸ਼ਲ ਬਲੌਗ ਬਣਾਵਾਂਗੇ, ਠੀਕ ਆ। ਇਹਦੀ ਡੱਬੀ ਆ, ਵਿੱਚ ਚਾਰਜ ਹੋ ਜਾਂਦਾ ਆ ਸਿਸਟਮ, ਠੀਕ ਆ। ਤੇ ਆਪਾਂ ਤੁਹਾਨੂੰ ਦਿਖਾਈਏ ਕਿੱਦਾਂ ਯਾਰ, ਦਿਖਾ ਤੁਹਾਨੂੰ ਸਕਦੇ ਨਹੀਂ ਹੈਗੇ ਆਪਾਂ ਗਲਾਸਿਸ, ਠੀਕ ਹੈ। ਪਰ ਆ ਮੈਂ ਦੇਖ ਲਓ ਬਈ, ਅੱਖਾਂ ਦੇ ਉੱਤੇ ਚਸ਼ਮਾ ਲਾਇਆ ਆ ਤੇ ਸਾਰਾ ਕੁਝ ਰਿਕਾਰਡ ਇਹੀ। ਓਕੇ, ਆਪਾਂ ਤੁਹਾਨੂੰ ਦਿਖਾਉਂਦੇ ਆ, ਉਹ ਲੱਗੀ ਆ ਮਸ਼ੀਨ, ਠੀਕ ਆ। ਆਪਾਂ ਨਾ ਯਾਰ ਪੁੱਛਣਾ ਕਿ ਆਪਾਂ ਮਟੀਰੀਅਲ ਹੈਗਾ ਜਿਹੜਾ ਡੰਪ ਕਿੱਥੇ ਕਰਨਾ ਹੈਗਾ। ਕਿੱਦਾਂ bro? How are you? ਆਪਾਂ ਮਟੀਰੀਅਲ ਡੰਪ ਕਿੱਥੇ ਕਰਨਾ?
Vulcan Materials.
Where? Can you give me a location, please?
Yeah. Let me see your maps.
Oh, you can.
Okay.
50 El Charo Road, Pleasanton.
50 EL
L E L C H A R O Road, Pleasanton.
okay Pleasanton, okay.
Yeah. And then I don't think anyone's gonna be there. So when you go there, you'll see a sign that says 2.
Okay.
Area 2. You just dump it there. You'll see grindings. But I'll wait there for you for the first load.
Oh, that's perfect.
Yeah. All right.
Nice to meet you, bro.
Yeah. Nice to meet you. Manveer.
Vicky.
Vicky, nice to meet you, bro.
Yeah, nice to meet you, bro. ਤੇ ਇੱਥੇ ਆਪਾਂ ਮਟੀਰੀਅਲ ਡੰਪ ਕਰਨਾ ਆ। ਉਹ ਪਹਿਲਾ ਟਰੱਕ ਸ਼ੁਰੂ ਹੋ ਗਿਆ ਆ ਕੰਮ, ਠੀਕ ਆ। ਤੇ ਆ ਲਾਈਨਾਂ ਲੱਗ ਗਈਆਂ ਆ। ਚਲੋ ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ ਜਿਉਂ-ਜਿਉਂ ਆਪਾਂ ਕੰਮ। ਸਾਹਮਣੇ ਵਾਲੇ ਬੰਦੇ ਦੀ ਵੀਡੀਓ ਵੀ ਰਿਕਾਰਡ ਹੋ ਜਾਂਦੀ, ਉਹਨੂੰ ਪਤਾ ਵੀ ਨਹੀਂ ਲੱਗਦਾ ਕਿਉਂਕਿ ਆਪਾਂ ਅੱਖਾਂ ਤੇ ਚਸ਼ਮਾ ਲਾਇਆ ਹੈਗਾ, ਅਗਲੇ ਨੂੰ ਕੀ ਪਤਾ ਵਿੱਚ ਕੈਮਰਾ ਆ। ਸਹੀ ਹੈ ਨਾ? ਹੈ ਤਾਂ ਨਜ਼ਾਰੇਦਾਰ ਹੀ ਕੰਮ ਆ ਉੱਦਾਂ। ਓਕੇ, ਆਪਾਂ ਬਾਬੇ ਆਪਣਾ ਭਰੀਏ ਟੈਗ। ਟੈਗ ਮਤਲਬ ਹੁੰਦਾ ਆ ਕਿ ਜਿਹੜਾ ਵੀ ਆਪਣਾ ਪੇਪਰ ਵਰਕ ਆ, ਜਿੱਦਾਂ ਆਪਣਾ ਹਨਾ ਰਾਜਪੂਤ ਟਰੱਕਿੰਗ ਦਾ ਆ, ਤੇ ਇੱਥੇ ਆਪਾਂ ਅੱਜ ਪਾ ਦਾਂਗੇ ਅੱਜ ਦਾ ਦਿਨ। ਆਪਣੇ ਹੋਇਆ ਸੈਚਰਡੇ, ਇੰਡੀਆ ਹੋ ਗਿਆ ਰਾਊਂਡ ਸੈਚਰਡੇ ਦੀ ਰਾਤ ਹੋ ਗਈ ਆ। ਤੇ ਅੱਜ ਆਪਣੀ ਹੈਗੀ ਆ 19th ਜੁਲਾਈ 25। ਟਰੱਕ ਨੰਬਰ ਹੈਗਾ ਆਪਣਾ 17। ਸਬ ਹੋਲਰ ਹੈਗਾ ਆਪਣੇ ਰਾਜਪੂਤ ਭਾਈ ਦੀ ਕੰਪਨੀ ਆ। ਬਾਕੀ ਹੁਣ ਇੱਥੋਂ ਦਾ ਉਹ ਭਰੀ ਐਡਰੈਸ ਵਗੈਰਾ ਹੁੰਦਾ ਆ। ਇਹ ਹੈਗਾ US foods liver ਮੋਰ। ਹੱਥ ਵੀ ਨਹੀਂ ਚੱਲਦੇ ਸਵੇਰੇ ਸਵੇਰੇ, ਗੰਦੀ ਜੀ ਹੈਂਡ ਰਾਈਟਿੰਗ ਹੁੰਦੀ ਆ। ਚਲੋ ਕੋਈ ਚੱਕਰ ਨਹੀਂ ਆ। ਆਪਾਂ ਡੰਪ ਕਿੱਥੇ ਕਰਨਾ? 50 EL Charo road. ਆਹ ਦੇਖ ਸਕਦੇ ਹੋ ਤੁਸੀਂ, ਆਹ ਹੈਗੀ ਆਪਣੀ ਸਾਹਮਣੇ ਮਸ਼ੀਨ, ਉਹ ਥੱਲੇ ਉਹਦੇ ਆਪਣੇ ਸਿਸਟਮ ਲੱਗਾ, ਸੜਕ ਪਟੋਈ ਜਾਂਦੀ ਆ। ਮੈਂ ਥੋੜ੍ਹਾ ਜਿਹਾ ਤੁਹਾਨੂੰ ਬਾਹਰ ਨਿਕਲ ਕੇ ਦਿਖਾ ਦਿੰਦਾ ਲਾਗੋਂ ਦੀ, ਸਾਫ਼ ਕਲੀਅਰ ਆ, ਗੰਦਾ ਹੈ ਮੇਰਾ ਸ਼ੀਸ਼ਾ ਹੋਇਆ ਪਿਆ ਟਰੱਕ ਦਾ। ਓਕੇ, ਆਹ ਦੇਖ, ਉਹ ਥੱਲੋਂ ਮਾਲ ਪੱਟੀ ਜਾਂਦੀ ਪਈ ਆ ਤੇ ਉਹ ਟਰੱਕ ਦੇ ਵਿੱਚ ਲੋਡ ਹੋਈ ਜਾਂਦਾ ਪਿਆ ਮਟੀਰੀਅਲ।
ਸੋ ਆਹ ਚੀਜ਼ ਬਹੁਤ ਵਧੀਆ ਆ ਮਸ਼ੀਨ। ਮੈਨੂੰ ਪਤਾ ਨਹੀਂ ਯਾਰ ਇੰਡੀਆ ਵਿੱਚ ਕਿੱਦਾਂ ਕਰਦੇ ਹੈਗੇ ਆ, ਜੇ ਕਿਸੇ ਨੂੰ ਪਤਾ ਦੱਸਿਓ ਕਿ ਇੱਦਾਂ ਹੀ ਮਸ਼ੀਨਾਂ ਆ ਜਾਂ ਕਿੱਦਾਂ, ਕਿਉਂਕਿ ਜਦੋਂ ਮੈਨੂੰ ਜਿੱਥੇ ਤੱਕ ਯਾਦ ਆ ਸੜਕ ਤੇ ਪੱਟਦੇ ਹੀ ਨਹੀਂ ਸੀ, ਉੱਤੇ ਹੀ ਬੱਟੇ ਬੁੱਟੇ ਸੁੱਟ ਦਿੰਦੇ ਤੇ ਉਹਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਪਰਲੂ ਫੇਰ ਦਿੰਦੇ ਸੀ, ਠੀਕ ਆ। ਤੇ ਇਹਦੇ ਵਿੱਚ ਇੱਦਾਂ ਆ ਕਿ ਪਹਿਲਾਂ ਇਹਨੂੰ ਪੱਟਦੇ ਤਾਂ ਆ ਕਿ ਲੈਵਲ ਫਿਰ ਉੱਤੇ ਨਹੀਂ ਹੁੰਦਾ, ਜਿੰਨਾ ਲੈਵਲ ਆ ਉਨਾ ਹੀ ਰਹਿੰਦਾ। ਨਾਲੇ ਲੈਵਲ ਆ ਜਿਹੜਾ ਉਹ ਇੱਕਦਮ ਪਰਫੈਕਟ ਬਣਦਾ। ਉਹ ਮੀਗਾ ਲੱਗਾ ਹੋਇਆ, ਠੀਕ ਆ, ਉਹ ਮਸ਼ੀਨ ਪੱਟੀ ਜਾਂਦੀ ਆ ਥੱਲੋਂ ਸੜਕ ਤੇ, ਮਾਲ ਉਹਦੇ ਵਿੱਚ ਡੰਪ ਹੋ ਜਾਂਦਾ। ਹੁਣ ਆਪਣੀ ਵਾਰੀ ਆਉਣ ਲੱਗੀ ਆ, ਸੋ ਆਪਾਂ ਚੱਲੀਏ ਟਰੱਕ ਦੇ ਅੰਦਰ ਤੇ ਆਪਣਾ ਟਰੱਕ ਲੋਡ ਕਰਾਈਏ। ਆਪਣੇ ਟਰੱਕ ਦਾ ਕਲਰ ਕਿੱਦਾਂ ਦਾ ਲੱਗਦਾ ਤੁਹਾਨੂੰ ਵੈਸੇ? ਘੈਂਟ ਆ ਨਾ ਪੂਰਾ? ਓਕੇ। ਤੇ ਹਾਂਜੀ ਯਾਰ ਆ ਹੈਗਾ, ਮੈਂ ਕਿਹਾ ਚਲੋ ਆਪਾਂ ਕੁਛ ਪੀਏ। ਤੇ ਇਹ ਹੈਗੇ ਆਪਣੇ ਸੈਲਸੀਅਸ, ਇਹ ਮੈਨੂੰ ਬਹੁਤ ਵਧੀਆ ਪਸੰਦ ਆ, ਐਸੈਂਸ਼ੀਅਲ, ਇਹਦੇ 'ਚ ਐਨਰਜੀ ਆ, ਠੀਕ ਆ, ਬੋਡੀ ਫੈਟ ਵੀ ਬਰਨ ਕਰਦਾ ਆ। ਯਾਰ ਪਹਿਲਾਂ ਮੈਂ ਕੌਫੀ ਪੀਂਦਾ ਸੀ, ਬਟ ਕੌਫੀ ਪੀਣ ਨਾਲ ਨਾ ਪੇਟ ਥੋੜ੍ਹਾ ਅਪਸੈਟ ਰਹਿੰਦਾ ਆ। ਇਹਦੇ ਵਿੱਚ ਕੈਫੀਨ ਦੀ ਮਾਤਰਾ ਤਾਂ ਗੁੱਡ ਆ, ਬਟ ਇਹ ਪੀਣ ਨਾਲ ਮੈਨੂੰ ਕਦੀ ਪ੍ਰੋਬਲਮ ਜਿਹੀ ਨਹੀਂ ਹੁੰਦੀ ਅਤੇ ਐਨਰਜੀ ਲੈਵਲ ਵੀ ਗੁੱਡ ਰਹਿੰਦਾ ਆ। ਸੋ ਐਨਰਜੀ ਡਰਿੰਕ ਕਹਿ ਲਓ, ਬਟ ਇਹ ਐਨਰਜੀ ਡਰਿੰਕ ਰੈੱਡ ਬੁੱਲ ਵਗੈਰਾ ਨਹੀਂ ਆ, ਇਹ ਗੁੱਡ ਚੀਜ਼ ਆ। ਚਲੋ ਗੱਲ ਕਰਦੇ, ਮੈਂ ਕਿਹਾ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇ ਦਈਏ ਨਾਲ ਨਾਲ ਸੈਲਸੀਅਸ ਦੀ। ਬਾਕੀ ਗ੍ਰਾਈਂਡਿੰਗ ਚੱਲਦੀ ਪਈ ਹੈਗੀ ਆ, ਬੰਦਾ ਮਟੀਰੀਅਲ ਵਿੱਚ ਲੋਡ ਕਰੀ ਜਾਂਦਾ ਆ। ਜਦੋਂ ਉਹ ਦੋ ਹੋਰਨ ਮਾਰਦਾ ਹੁੰਦਾ ਤੇ ਆਪਾਂ ਅੱਗੇ ਨੂੰ ਚੱਲਣਾ, ਜਦੋਂ ਇੱਕ ਹੋਰਨ ਮਾਰਦਾ ਤੇ ਆਪਾਂ ਰੁਕਣਾ। ਬਾਕੀ ਮੈਂ ਕਿਹਾ ਨਾਲ ਨਾਲ ਡਰਿੰਕ ਇੰਜੋਏ ਕਰੀਏ, ਕਿਉਂਕਿ ਸਵੇਰੇ 4 ਵਜੇ ਉੱਠ ਕੇ ਆਏ ਆ ਤੇ 6 ਵਜੇ ਕੰਮ ਸ਼ੁਰੂ ਹੋਇਆ। ਅੰਮੀ ਦਾ ਮੈਨੂੰ ਕਿਹਨੂੰ ਹੋਰਨ ਮਾਰੀ ਜਾਂਦਾ। ਤੇ ਨੀਂਦਾਂ ਨੂੰਦਾਂ ਦਾ ਤੁਹਾਨੂੰ ਪਤਾ ਹੀ ਆ, ਅਮਰੀਕਾ ਦੇ ਵਿੱਚ ਜਿਹੜੇ ਰਹਿੰਦੇ ਆ, ਇੱਥੇ ਕੰਮ ਕਰਦੇ ਆ, ਉਹਨਾਂ ਨੂੰ ਪਤਾ ਹੀ ਆ ਕਿੰਨੀਆਂ ਕੁ ਨੀਂਦਾਂ ਪੂਰੀਆਂ ਹੁੰਦੀਆਂ ਆ। 6 ਕੁ ਘੰਟੇ ਸੌਣ ਨੂੰ ਮਿਲਦਾ ਬਸ, ਉਹਦੇ ਨਾਲ ਗੁਜ਼ਾਰਾ ਕਰੀ ਜਾਂਦੇ। ਓਕੇ, ਆਪਣਾ ਲੋਡ ਹੋ ਗਿਆ ਆ ਮਟੀਰੀਅਲ, ਤੇ ਲੋਡ ਹੋਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਕੀ ਕੀ ਕੰਮ ਮਾੜਾ ਮੋਟਾ ਦੇਖਣਾ ਹੁੰਦਾ। ਸਭ ਤੋਂ ਪਹਿਲਾਂ ਤੇ ਆਹ ਜਿਹੜੀ ਤਰਪਾਲ ਆ, ਇਹਨੂੰ ਉੱਪਰ ਕਰ ਲਈਏ। ਸ਼ੀਸ਼ੇ ਜੋ ਆਪਾਂ ਦੇਖਦੇ ਪਏ ਆ, ਇਹ ਢੱਕਣਾ ਇੱਥੇ ਬਹੁਤ ਜ਼ਰੂਰੀ ਹੁੰਦਾ, ਨਹੀਂ ਤਾਂ ਪੰਜਾਬ ਪੁਲਿਸ ਸਾਨੂੰ ਟਿਕਟ ਦੇ ਸਕਦੀ ਆ, ਠੀਕ ਹੈ ਜੀ। ਓਕੇ, ਉਸ ਤੋਂ ਬਾਅਦ ਆਪਾਂ ਟਾਇਰ ਅੱਗੇ ਜਾ ਕੇ ਥੱਲੇ ਕਰ ਲੈਣੇ ਹੈਗੇ ਜਿਹੜੇ ਉੱਪਰ ਚੁਕੋਏ ਆ, ਇਹ ਬੈਲੈਂਸ ਬਣ ਜਾਂਦਾ ਫਿਰ ਟਾਇਰਾਂ ਦਾ। ਤੇ ਆਹ ਪਿੱਛੋਂ ਸਾਫ਼ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਆ, ਠੀਕ ਹੈ ਜੀ। ਆਪਾਂ ਇਹ ਸਾਫ਼ ਨਹੀਂ ਕਰਾਂਗੇ ਤੇ ਪੁਲਿਸ ਨੇ ਦੇਖ ਲਿਆ। ਇਹ ਅਮਰੀਕਾ ਪੁਲਿਸ ਆ, ਇਹ ਸਾਲੀ ਬੜੀ ਕੁੱਤੀ ਆ, ਇਹ ਸਿੱਧਾ ਲਾਇਸੈਂਸ ਤੇ ਵਾਰ ਕਰਦੀ ਆ, ਇਹ ਪੰਜਾਬ ਪੁਲਿਸ ਥੋੜ੍ਹੀ ਆ। ਬਾਕੀ ਤੁਸੀਂ ਸਮਝ ਹੀ ਗਏ ਹੋਣੇ ਪੰਜਾਬ ਪੁਲਿਸ ਕਿੱਦਾਂ ਛੱਡ ਦਿੰਦੀ ਆ, ਉਹ ਤਾਂ ਤੁਹਾਨੂੰ ਪਤਾ ਹੀ ਆ ਫੇਰ ਫਾਈਨ ਕਿੱਦਾਂ ਦਾ ਕਰਦੀ ਆ। ਪਰ ਇਹ ਅਮਰੀਕਾ ਪੁਲਿਸ ਬੜੀ ਭੈਣ ਮਰਾਉਣੀ ਆ।
ਠੀਕ ਆ। ਤੇ ਆਹ ਜਿਹੜੀ ਤਰਪਾਲ ਆ ਆਪਾਂ ਉੱਤੇ ਪਾ ਲਈ ਆ, ਮਟੀਰੀਅਲ ਆਪਣਾ ਢੱਕਦਾ ਤਾਂ ਕਿ ਮਿੱਟੀ ਮੱਟੀ ਨਾ ਉੱਡੇ, ਤੇ ਟਾਇਰ ਆਪਾਂ ਥੱਲੇ ਕਰ ਲੈਣੇ ਆ, ਠੀਕ ਆ। ਤੇ ਆਪਾਂ ਸੜਿਆ ਜਿਹਾ ਦਸਤਾਨਾ ਰੱਖਿਆ ਹੋਇਆ ਪਿੱਛੋਂ ਸਾਫ਼ ਕਰਨ ਵਾਸਤੇ, ਤਾਂ ਇਹਨੂੰ ਆਪਾਂ ਫਿਰ ਤੋਂ ਸਿੱਟ ਕੇ ਤੇ ਸਤਨਾਮ ਸੱਚਾ ਪਾਤਸ਼ਾਹ ਕਹਿ ਕੇ ਤੇ ਆਪਾਂ ਕਰੀਏ ਫਿਰ ਤੋਂ ਕੰਮ। ਕਿ ਆਪਾਂ ਆ ਗਏ ਆ ਬਾਬੇ ਉਹ ਪਲਾਂਟ ਦੇ ਵਿੱਚ। ਹੁਣ ਆਪਾਂ ਇੱਥੇ ਮਟੀਰੀਅਲ ਕਰਾਂਗੇ ਆਪਣਾ ਡੰਪ, ਠੀਕ ਆ। ਆਪਾਂ ਨੂੰ ਪ੍ਰੋਪਰ ਲੋਕੇਸ਼ਨ ਨਹੀਂ ਪਤਾ। ਪਹਿਲਾਂ ਆਪਾਂ ਜਿਹੜਾ ਆਪਣੇ ਪਿੱਛੇ ਆ ਰਿਹਾ ਸ਼ੀਸ਼ੇ ਵਿੱਚ ਦੇਖ ਲਓ ਤੁਸੀਂ, ਇਹਨੂੰ ਆਪਾਂ ਮੌਕਾ ਦੇਵਾਂਗੇ। ਉਹਨੂੰ ਮੈਂ ਹੱਥ ਮਾਰਤਾ ਕਿ ਮੈਨੂੰ ਦੱਸ ਡੰਪ ਕਿੱਥੇ ਕਰਨਾ ਮਾਲ। ਚੱਲ ਜੱਟਾ ਇਹਦੇ ਮਗਰ ਮਗਰ। ਤੇ ਓਕੇ, ਇੱਥੇ ਹਰ ਪ੍ਰਕਾਰ ਦਾ ਦੇਖੋ, ਛੋਟੇ ਵੱਡੇ ਪੱਥਰ, ਰੇਤਾ, ਬਜਰੀ। ਯਾਰ ਮੈਨੂੰ ਇੰਡੀਆ ਦਾ ਨਹੀਂ ਪਤਾ ਹਨਾ, ਐਵੇਂ ਕਹੋਗੇ ਕਿ ਯਾਰ ਇਹ ਤਾਂ ਸਾਨੂੰ ਚੀਜ਼ਾਂ ਪਤਾ ਹੀ ਆ। ਹੁਣ ਆਪਾਂ ਨੂੰ ਇੰਡੀਆ ਦਾ ਨਹੀਂ ਪਤਾ, ਹੁਣ ਇੱਥੇ ਆ ਕੇ ਅਸੀਂ ਇਹ ਕੰਮ ਸ਼ੁਰੂ ਕੀਤਾ ਆ। ਪਹਿਲਾਂ ਆਪਾਂ ਲੌਂਗ ਦੇ ਟਰੱਕਿੰਗ ਕੀਤੀ ਆ, ਹੁਣ ਆਪਾਂ ਲੋਕਲ ਟਰੱਕਿੰਗ ਕਰਨ ਲੱਗ ਪਏ, ਤੇ ਇਹਦੇ ਵਿੱਚ ਵੀ ਕੰਮ ਸੋਹਣਾ ਆ, ਤੇ ਆਪਾਂ ਕਿਹਾ ਚਲੋ ਇਹ ਕਰਕੇ ਦੇਖਦੇ ਆ। ਇਸ ਕਰਕੇ ਆਪਾਂ ਨੂੰ ਨਹੀਂ ਪਤਾ, ਬਾਕੀ ਜਿਹਨਾਂ ਨੂੰ ਪਤਾ ਆ ਉਹਨਾਂ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ, ਤੇ ਜਿਹੜੇ ਇੰਟਰਸਟ ਲੈ ਰਹੇ ਆ ਉਹ ਦੇਖ ਲੈਣ ਕਿ ਕਿੱਦਾਂ ਕੰਮ ਚੱਲਦਾ ਆ। ਪਹਿਲਾਂ ਤਾਂ ਸ਼ੀਸ਼ਾ ਬੰਦ ਕਰੋ, ਸਾਲਾ ਘੱਟਾ ਬਹੁਤ ਉੱਡਦਾ। ਬਸ ਆਹ ਕੰਮ ਦੀ ਇਹੀ ਮਾੜੀ ਕਮੀ ਆ ਕਿ ਮਿੱਟੀ ਬਹੁਤ ਉੱਡਦੀ ਆ, ਠੀਕ ਆ। ਆਹ ਲੁੱਕ ਪਈ ਆ, ਤੇ ਉਹ ਬੰਦਾ ਕਹਿੰਦਾ ਲੈਫਟ ਸਾਈਡ ਤੇ ਕਰਨਾ ਜਾ ਕੇ ਮਟੀਰੀਅਲ ਡੰਪ। ਆਪਾਂ ਦੇਖਦੇ ਆ ਕਿੱਥੇ ਕਰਦੇ ਆ। ਉਹ ਚੜ੍ਹੀ ਜਾਂਦਾ ਉੱਤੇ। ਉਹ ਅੱਛਾ, ਇੱਧਰ ਨੂੰ ਕਰਕੇ ਇੱਦਾਂ ਬੈਕ ਕਰਕੇ ਤੇ ਇੱਦਾਂ ਆਪਾਂ ਡੰਪ ਕਰਾਂਗੇ। ਇਹ ਉਹ ਦੇ ਉਹ ਚੱਲਾਂ ਪਿੱਛੇ ਡੰਪ ਕਰਨ ਚੱਕ। ਓਕੇ, ਸਭ ਤੋਂ ਪਹਿਲਾਂ ਆਪਾਂ ਇੱਥੋਂ ਬਟਨ ਤੋਂ ਚੱਕਾਂਗੇ ਤਰਪਾਲ। ਉਹ ਦੇ ਸ਼ੀਸ਼ੇ ਦੀਂਹਦੀ ਪਈ ਆ, ਉਹ ਤਰਪਾਲ ਤਾਂ ਨੂੰ ਆ ਗਈ। ਠੀਕ ਆ, ਤਰਪਾਲ ਆ ਗਈ ਆ। ਇੱਥੋਂ ਆਪਾਂ ਪਾ ਲਿਆ ਰਿਵਰਸ। ਚੱਲ ਬਈ ਸ਼ੇਰਾ। ਪਤਾ ਕੀ, ਜਿਹੜਾ ਮਟੀਰੀਅਲ ਜਿੱਥੇ ਡੰਪ ਕਰਨਾ ਉੱਥੇ ਹੀ ਡੰਪ ਕਰਨਾ ਤੁਸੀਂ, ਗਲਤ ਥਾਂ ਤੇ ਡੰਪ ਨਹੀਂ ਆਪਾਂ ਕਰ ਸਕਦੇ ਹੈਗੇ ਮਟੀਰੀਅਲ। ਜੇ ਗਲਤ ਥਾਂ ਤੇ ਡੰਪ ਕਰਤਾ, ਅਗਲਿਆਂ ਨੇ ਫਾਈਨ ਪਾ ਦੇਣਾ ਸਾਨੂੰ ਚੱਕ ਕੇ ਕਿ ਬਈ ਤੁਸੀਂ ਲੁੱਕ ਦੇ ਵਿੱਚ ਗ੍ਰਾਈਂਡਿੰਗ ਵਾਲਾ ਮਾਲ ਕਿੱਦਾਂ ਸਿੱਟ ਦਿੱਤਾ। ਓਕੇ, ਆਹ ਬਟਨ ਹੁੰਦਾ PTO ਵਾਲਾ, ਚਲੋ ਇਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਮੈਨੂੰ। ਇੱਥੋਂ ਪਹਿਲਾਂ ਆਪਾਂ ਕਰਾਂਗੇ ਡੋਰ ਓਪਨ। ਉਹ ਆਪਣਾ ਹੋ ਗਿਆ ਡੋਰ ਓਪਨ। ਉਹ ਭੱਜਿਆ ਹੋ ਗਿਆ। ਮੇਰੇ ਹਿਸਾਬ ਨਾਲ ਉਹਦਾ ਕੰਮ ਹੈਗਾ ਲੋਡਾਂ ਤੇ, ਆਪਣਾ ਹੈਗਾ ਘੰਟਿਆਂ ਦੇ ਹਿਸਾਬ ਨਾਲ। ਸੋ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਤੇ ਇੱਥੇ ਆਪਾਂ ਰੇਤ ਦੇ ਕੇ ਤੇ ਡਾਲਾ ਚੱਕਤਾ ਆ।
ਆਹ ਰੇਸ ਦੇਣੀ ਹੁੰਦੀ ਆ। ਉਹ ਰੈੱਡ ਲਾਈਟਾਂ ਆਈਆਂ ਪਈਆਂ ਨਾ, ਉਹ ਦੱਸ ਰਹੀਆਂ ਕਿ ਆਪਣਾ ਡਾਲਾ ਤਾਂਹ ਨੂੰ ਜਾ ਰਿਹਾ। ਉਹ ਮਾਲ ਗਿਆ ਥੱਲੇ, ਡਨ। ਓਕੇ, ਇਹਨੂੰ ਕਰਕੇ ਅੱਗੇ ਕਰਕੇ ਇਹਨੂੰ ਏਦਾਂ ਕਰਕੇ ਝਟਕਾ ਮਰਾ ਲਈਦਾ ਟਰੱਕ ਦਾ, ਜਿਹੜਾ ਮਾੜਾ ਮੋਟਾ ਮਟੀਰੀਅਲ ਹੋਵੇ ਉਹ ਝੜ ਜੂ। ਓਕੇ, ਆਪਾਂ ਇੱਕ ਵਾਰੀ ਉੱਤਰ ਕੇ ਤੁਹਾਨੂੰ ਦਿਖਾ ਦਈਏ। ਮੈਂ ਕਿਹਾ ਉਦਾਂ ਤੇ ਆਪਾਂ ਡਾਲਾ ਥੱਲੇ ਕਰ ਲੈਣਾ ਸੀ। ਆ ਬਈ ਡਾਲਾ ਚੱਕਤਾ ਸੀ, ਠੀਕ ਆ। ਆ ਮਟੀਰੀਅਲ ਵਿੱਚੋਂ ਸਾਰਾ ਖਾਲੀ ਕਰ ਦਿੱਤਾ, ਢੇਰ ਲਾ ਦਿੱਤਾ ਆ, ਠੀਕ ਆ, ਗ੍ਰਾਈਂਡਿੰਗ ਦਾ। ਤੇ ਆਪਣਾ ਡਾਲਾ ਕਲੀਅਰ ਹੀ ਆ, ਬਾਕੀ ਲੋੜ ਨਹੀਂ ਝਾੜਨ ਦੀ, ਠੀਕ ਹੀ ਆ ਯਾਰ। ਹੁਣ ਪਿੱਛੋਂ ਦਸਤਾਨਾ ਵੀ ਨਹੀਂ ਲਿਆਇਆ, ਹਾਂ ਠੀਕ ਹੀ ਆ, ਇਹ ਨਹੀਂ ਜਾਂਦਾ ਕਿਤੇ, ਕੋਈ ਚੱਕਰ ਨਹੀਂ ਹੈਗਾ। ਓਕੇ ਆ, ਚਲੋ ਡਾਲਾ ਕਰੀਏ ਥੱਲੇ। ਉਹ ਡਾਲਾ ਆਪਾਂ ਕਰ ਲਿਆ ਥੱਲੇ। ਉਸ ਤੋਂ ਬਾਅਦ ਆਪਾਂ ਲੋਕ ਲਾ ਕੇ ਤੇ ਬੈਕ ਟੂ ਵਰਕ। ਬਸ ਆਪਣਾ ਇੰਨਾ ਕੰਮ ਆ। ਬਸ ਹੁਣ ਆਪਾਂ ਉੱਥੋਂ ਮਾਲ ਚੱਕੀ ਜਾਣਾ ਤੇ ਇੱਥੇ ਸਿੱਟੀ ਜਾਣਾ, ਸੇਮ ਪ੍ਰੋਸੀਜਰ ਆ, ਠੀਕ ਆ। ਤੇ ਸਲੋ ਸਲੋ ਮਜ਼ੇ ਨਾਲ, ਘੰਟਿਆਂ ਦੇ ਹਿਸਾਬ ਨਾਲ ਪੈਸੇ ਆ ਆਪਣੇ, ਕੋਈ ਆਪਾਂ ਨੂੰ ਟੈਨਸ਼ਨ ਨਹੀਂ, ਕੋਈ ਕਾਹਲੀ ਨਹੀਂ, ਮਜ਼ੇ ਨਾਲ ਜਾਓ, ਮਜ਼ੇ ਨਾਲ ਆਓ, ਠੀਕ ਆ। ਸੋ ਨੋਟ ਹਾਰਡ ਵਰਕ, ਠੀਕ ਆ, it's a easy work ਆ, ਠੀਕ ਆ। ਤੇ ਕੋਈ ਚੱਕਰ ਨਹੀਂ ਹੈਗਾ, ਸੌਖਾ ਹੀ ਕੰਮ ਆ। ਲੌਂਗ ਹੋਲ ਨਾਲੋਂ ਯਾਰ ਐਕਸਪੀਰੀਅੰਸ ਮੇਰਾ ਇਹਦੇ ਜ਼ਿਆਦਾ ਵਧੀਆ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਸੀਗਾ ਲੌਂਗ ਹੋਲ ਦਾ ਕੰਮ, ਉਹਦੇ ਵਿੱਚ ਜਿਹੜੇ ਮੁੰਡੇ ਕਰਦੇ ਆ ਉਹਨਾਂ ਨੂੰ ਪਤਾ ਹੀ ਆ। ਤੇ ਮੈਨੂੰ ਪਹਿਲਾਂ ਪਹਿਲਾਂ ਤੇ ਇਹ ਕੰਮ ਬੜਾ ਘਟੀਆ ਜਿਹਾ ਲੱਗਾ, ਮੈਂ ਕਿਹਾ ਯਾਰ ਇਹ ਕਿਹੜਾ ਕੰਮ ਆ ਮਿੱਟੀ ਘੱਟੇ ਵਾਲਾ। ਪਰ ਹੁਣ ਆਪਾਂ ਨੂੰ ਮਜ਼ਾ ਜਿਹਾ ਆਉਣ ਲੱਗ ਪਿਆ, ਆਦਤ ਹੋ ਗਈ ਆ, ਕਿਉਂਕਿ ਟਾਈਮ ਨਾਲ ਘਰ ਵੀ ਚੱਲ ਜੀਦਾ ਤੇ ਆਪਣੇ ਪੈਸੇ ਵੀ ਹੁਣ ਇੱਕ ਸੋਹਣੇ ਬਣਾ ਹੀ ਲਈਦੇ ਆ ਲੌਂਗ ਹੋਲ ਜੋਗੇ। ਤੇ ਚਲੋ ਵਾਪਸ ਮੈਪ ਲਾ ਕੇ ਤੇ ਬੈਕ ਟੂ ਵਰਕ। ਓਏ ਇੱਧਰੋਂ ਆਏ ਸੀ।
ਹਾਂਜੀ, ਆਹ ਵੇਖੋ, ਆਪਾਂ ਹੁਣ ਲੁੱਕ ਡੰਪ ਕੀਤੀ ਆ, ਠੀਕ ਆ। ਉਹ ਮਸ਼ੀਨ ਦੇ ਵਿੱਚ ਆਪਾਂ ਲੁੱਕ ਐਡ ਟੱਚ ਨਾਲ ਜੋੜ ਕੇ ਤੇ ਉਹਦੇ ਵਿੱਚ ਲੁੱਕ ਪਾਈ ਦੀ ਆ, ਠੀਕ ਆ। ਆਹ ਮੀਗੇ ਕੰਮ ਲੱਗੇ ਹੋਏ ਆ ਕਰਨ, ਠੀਕ ਆ। ਸਾਰੀ ਵੀਡੀਓ ਮੈਂ ਆਲਮੋਸਟ ਰਿਕਾਰਡ ਕਰ ਲਈ ਆ, ਬਾਕੀ ਤੁਹਾਨੂੰ ਜਿਹੜੀ ਚੀਜ਼ ਨਹੀਂ ਐਕਸਪਲੇਨ ਹੋਈ ਹੋਊਗੀ ਮੈਂ ਦੱਸ ਦਾਂਗਾ ਬੋਲ ਕੇ।
ਝੂਠ ਬੋਲ Stop recording.
High tide, 8:17 a.m. at 3.80 feet.
ਮੈਂ ਗੱਲਾਂ ਤੇਰੀਆਂ ਵਿੱਚੋਂ ਮਨਾ ਲੈਣਾ ਨੀ ਮੈਂ ਝੂਠ ਬੋਲ।
So, amigo, I have to come back again?
ਬਾਕੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਬੋਲ ਕੇ ਤਾਂ ਨਹੀਂ ਦੱਸ ਸਕਦਾ ਹੈਗਾ, ਮਤਲਬ ਬਾਅਦ ਚ ਕੋਸ਼ਿਸ਼ ਕਰਾਂਗਾ ਇਹਨੂੰ। ਮੇਰੀ ਮਾਂ ਚੋਦੀ ਪੜੀ ਆ। Stop recording, stop Meta, stop video. Hey Meta, start video. You want to clean up? Clean the box? Oh, it's already clean, right?
Yeah.
Oh, it's done?
Done.
Oh, one more? Just sign out.
Right now.
Man, it's... Oh, what time is it?
During the day.
It's just not 11. Just 5 hours? So you mean give me a 6, right?
6 hours, yeah.
That's perfect.
Just go over here so I can put the machine right here. Just come over.
Oh, I just get out. I will, I will, I will. ਲੋ ਬਈ ਮਿੱਤਰੋ, 6 6:30 ਵਜੇ ਕੰਮ ਸ਼ੁਰੂ ਕੀਤਾ ਸੀਗਾ ਤੇ 10:30 ਖਤਮ ਹੋ ਗਿਆ ਤੇ ਘੰਟੇ ਲੱਗੇ ਹੈਗੇ ਸਾਡੇ 4। ਬਟ ਸਾਨੂੰ ਪੈਸੇ ਜਿਹੜੇ ਮਿਲਣੇ ਹੈਗੇ ਉਹ 6 ਘੰਟਿਆਂ ਦੇ ਮਿਲਣੇ ਆ, ਕਿਉਂਕਿ ਮਿਨੀਮਮ ਵੇਜ ਆ ਜਿਹੜੀ ਉਹ ਇਹੀ ਕਹਿੰਦੀ ਆ, ਇਹ ਇੱਥੋਂ ਲਾਅ ਆ ਕਿ ਅਗਰ ਸਾਡੇ ਚਾਹੇ 1 ਘੰਟਾ ਲੱਗੇ ਚਾਹੇ 2 ਘੰਟੇ ਲੱਗਣ, ਸਾਨੂੰ ਪੈਸੇ ਆ ਜਿਹੜੇ ਉਹ 6 ਘੰਟਿਆਂ ਦੇ ਮਿਲਣੇ ਹੀ ਮਿਲਣੇ ਆ। ਸੋ ਇਸ ਦੇ ਨਾਲ ਹੋਇਆ ਸਾਡਾ ਬਲੌਗ ਪੂਰਾ ਤੇ ਤੁਹਾਨੂੰ ਦਿਖਾਤਾ ਮਗਰੋਂ ਆਪਾਂ ਸਾਰਾ ਕਲੀਨ ਹੋ ਗਿਆ ਆ ਲੁੱਕ ਵਾਲਾ ਸਿਸਟਮ ਤੇ ਆਪਾਂ ਬੰਦ ਕਰ ਲਿਆ ਬਾਕਸ। ਤੇ ਆਪਣਾ ਹੁਣ ਮੈਂ ਗੇਟ ਕਹਿੰਦੇ ਆ ਉਹ ਪਿੱਛੇ ਵਾਲੇ ਡਾਲੇ ਨੂੰ, ਇਹਨੂੰ ਲੋਕ ਲਿਆ ਲਾ। ਤੇ ਚਲੋ ਬਈ ਮਿੱਤਰੋ, ਚਲੋ ਮੈਂ ਤੁਹਾਨੂੰ ਵਿਖਾਉਣਾ ਹਨਾ ਕੀ ਕੀ ਅੱਜ ਆਪਾਂ ਕੀਤਾ। ਠੀਕ ਆ, ਇੱਕ ਵਾਰੀ ਦੁਬਾਰਾ ਤੋਂ ਰਿਪੀਟ ਕਰਕੇ ਦੱਸ ਦਿੰਨਾ। ਠੀਕ ਆ, ਆਪਾਂ
There's those cars on the new patch, okay?
Okay, ਸਭ ਤੋਂ ਪਹਿਲਾਂ ਆਪਾਂ ਇੱਥੋਂ ਆਪਣੇ ਸੜਕ ਪੁੱਟੀ ਸੀਗੀ। ਹੁਣ ਆਪਾਂ ਪੰਜਾਬੀ ਭਾਸ਼ਾ 'ਚ ਹੀ ਕਹਿੰਦੇ ਆ ਹਨਾ, ਇਹਨੂੰ ਗ੍ਰਾਈਂਡਿੰਗ ਕਹਿੰਦੇ ਆ। ਇੱਥੋਂ ਪੁੱਟ ਕੇ ਤੇ ਆ ਸਾਰੀ ਨਵੀਂ ਬਣੀ ਆ, ਉਹ ਵੀ ਇਹਨਾਂ ਨੇ ਪੁੱਟਿਆ ਤੇ ਉਹ ਵੀ ਨਵੇਂ ਨਵੇਂ ਬਣਾਏ ਆ। ਠੀਕ ਹੈ, ਮਤਲਬ ਇੱਕਦਮ ਦੇਖ ਲਓ ਵੀ ਇੱਕੋ ਦਿਨ ਦੇ ਵਿੱਚ ਕੀ 5 ਘੰਟਿਆਂ ਦੇ ਵਿੱਚ ਇਹਨਾਂ ਨੇ ਇਹ ਕੰਮ ਨਿਪਟਾ ਦਿੱਤਾ। ਪਹਿਲਾਂ ਇਹ ਸਾਰੀ ਸੜਕ ਆਪਾਂ ਇੱਥੋਂ ਪੱਟੀ, ਉਸ ਤੋਂ ਬਾਅਦ ਆਪਾਂ ਉਹ ਮਟੀਰੀਅਲ ਲੱਦ ਕੇ ਆਪਾਂ ਡੰਪ ਕੀਤਾ, ਉਸ ਤੋਂ ਬਾਅਦ ਆਪਾਂ ਲੁੱਕ ਲਿਆਉਂਦੀ, ਲੁੱਕ ਲਿਆਉਣ ਤੋਂ ਬਾਅਦ ਆਪਾਂ ਇੱਥੇ ਸਾਰੀ ਮਸ਼ੀਨ ਦੇ ਵਿੱਚ ਨਾਲ ਹੋ ਕੇ ਪਾਈ ਤੇ ਆਪਣਾ ਡਨ ਕੀਤਾ। ਹੁਣ ਇਹਨਾਂ ਨੇ ਸਾਨੂੰ ਸਾਈਨ ਆਊਟ ਕਰ ਦੇਣਾ ਹੈਗਾ। ਠੀਕ ਹੈ, ਤੇ ਆਪਣੇ ਲੱਗੇ ਹੈਗੇ ਅਰਾਊਂਡ 6:30 ਤੋਂ ਲੈ ਕੇ 10:30 11 ਵਜੇ ਤੱਕ ਕੰਮ ਕੀਤਾ ਸੀ ਤੇ ਕਹਿ ਲਓ ਕਿ ਆਪਣਾ ਹੋ ਗਿਆ ਸਾਈਨ ਆਊਟ। ਠੀਕ ਹੈ, ਇੱਥੇ ਆਪਾਂ ਇਹਨਾਂ ਨੇ ਕਰਦੇ ਸਾਈਨ। ਓਕੇ ਮੀਗੋ।
Thank you.
You have the tag?
Yeah, give you. Oh, yeah, give you. ਆ ਪੇਪਰ ਵਰਕ ਇਹਨਾਂ ਨੂੰ ਦੇ ਦੇਣਾ ਆਪਾਂ, ਤੇ ਆ ਜਿਹੜਾ ਸਾਡਾ ਟੈਗ ਕਹਿੰਦੇ ਆ ਇਹਨੂੰ, ਠੀਕ ਆ, ਤੇ ਆਪਾਂ ਇਹ ਵੀ ਇਹਨਾਂ ਨੂੰ ਦੇ ਦੇਣਾ। ਲੋ ਵੀ ਮਿੱਤਰੋ, ਕੰਮ ਹੋ ਗਿਆ ਆਪਣਾ ਡਨ, ਠੀਕ ਹੈ। ਟਰੱਕ ਆਪਾਂ ਲਾ ਦਿੱਤਾ ਆ ਤੇ ਚਲੀਏ ਹੁਣ ਗੱਡੀ 'ਚ। ਹੁਣ ਚਾਹੀਦਾ ਨਾਲ ਪੈਣਾ। ਹਾਂ, ਦੇਖਣਾ ਕਿਹੜਾ ਮੁੱਲ ਲੱਗਦਾ। ਲੋ ਵੀ ਮਿੱਤਰੋ, ਆਪਾਂ ਆ ਗਏ ਹਾਂ ਘਰੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਜਿੱਥੇ ਰਹਿੰਦੇ ਆ। ਆਹ ਹੈਗਾ ਸਾਡਾ ਘਰ। ਓਕੇ, ਗੱਡੀਆਂ ਪਹਿਲਾਂ ਹੀ ਤਿੰਨ ਲੱਗੀਆਂ ਹੋਈਆਂ ਆ।